ਧੰਨ ਧੰਨ ਸਾਹਿਬ ਸ੍ਰੀ ਹਰਿਕ੍ਰਿਸ਼ਨ ਜੀ ਮਹਾਰਾਜ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਨੌਵੇਂ ਪਾਤਸ਼ਾਹ ਜੀਆਂ ਨੂੰ ਧੰਨ ਕਿਹਾ, ਯਾਦ ਕੀਤਿਆਂ, ਸਿਮਰਨ ਕੀਤਿਆਂ ਬਹੁਤ ਵੱਡਾ ਫਲ ਮਿਲਦਾ ਹੈ। ਇਹ ਬਚਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਪਾਂ ਹਰ ਰੋਜ਼ ਅਰਦਾਸ ਵਿੱਚ ਸ਼ਰਵਣ ਕਰਦੇ ਹਾਂ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੈ ਸਭ ਦੁਖ ਜਾਏ, ਤੇਗ ਬਹਾਦਰ ਸਿਮਰੈ ਘਰ ਨੌ ਨਿਧਿ ਆਵੇ ਧਾਇ। ਜਿਹੜਾ ਪ੍ਰਾਣੀ ਚਾਹੁੰਦਾ ਹੈ ਕਿ ਉਹਦੇ ਸਾਰੇ ਦੁੱਖੜੇ ਦੂਰ ਹੋਣ, ਉਹ ਬੜੇ ਪ੍ਰੇਮ ਤੇ ਸ਼ਰਧਾ ਨਾਲ ਅੱਠਵੇਂ ਪਾਤਸ਼ਾਹ ਜਿਹਨੂੰ ਧੰਨ ਕਹੇ, ਧੰਨ ਸਾਹਿਬ ਸ੍ਰੀ ਹਰਿਕ੍ਰਿਸ਼ਨ ਜੀ ਮਹਾਰਾਜ ਅੱਠਵੇਂ ਪਾਤਸ਼ਾਹ, ਧੰਨ ਸਾਹਿਬ ਸ੍ਰੀ ਹਰਿਕ੍ਰਿਸ਼ਨ ਜੀ ਮਹਾਰਾਜ। ਦੂਸਰਾ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸਿਮਰਨ ਕੀਤਿਆਂ ਧੰਨ ਕਿਹਾ ਬਹੁਤ ਵੱਡੇ ਦੋ ਲਾਭ ਹੁੰਦੇ ਨੇ। ਪਹਿਲਾ ਕਿ ਰਿੱਧੀਆਂ ਸਿੱਧੀਆਂ ਘਰ ਵਿੱਚ ਮਾਲੋ ਮਾਲ ਆ ਆਉਂਦੀਆਂ ਨੇ, ਭਾਵ ਸਭ ਰਿੱਧੀਆਂ ਸਿੱਧੀਆਂ ਦੀ ਪ੍ਰਾਪਤੀ ਨੌ ਨਿਧਾਨ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਧੰਨ ਕਿਹਾ ਮਿਲਦੇ ਨੇ। ਦੂਸਰਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਹਰ ਥਾਂ ਤੇ ਸਹਾਇਕ ਹੁੰਦੇ ਨੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ। ਜੇ ਆਪਾਂ ਦੋ ਵਚਨ ਵੀ ਕਮਾ ਲਈਏ ਗੁਰੂ ਪਿਆਰਿਓ, ਘਰ ਵਿੱਚ ਸੁਖ ਸ਼ਾਂਤੀ, ਦੇਹ ਅਰੋਗਤਾ ਤੇ ਸਾਰੀ ਦਰਿੱਦਰੀ ਦੂਰ ਹੋ ਜਾਏਗੀ ਤੇ ਸੁੱਖ ਹੀ ਸੁੱਖ ਤੇ ਪਰਮਾਤਮਾ ਦੀ ਕਿਰਪਾ। ਭਾਵ ਸ੍ਰੀ ਹਰਿਕ੍ਰਿਸ਼ਨ ਜੀ ਮਹਾਰਾਜ ਤੇ ਗੁਰੂ ਤੇਗ ਬਹਾਦਰ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕੇ ਜੀਵਾਤਮਾ ਦਾ ਪਰਿਵਾਰ ਸਮੇਤ ਭਲਾ ਕਰਦੇ ਨੇ। ਇਹ ਬਚਨ ਬਾਜਾਂ ਵਾਲੇ ਦੇ ਨੇ ਭਾਈ। ਆਪਾਂ ਅਰਦਾਸ ਸੁਣਦੇ ਹਾਂ ਨਾ, ਕਰਦੇ ਹਾਂ ਬੇਨਤੀ, ਬਚਨ ਆਉਂਦੇ ਨੇ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੇ ਧਾਇ, ਸਭ ਥਾਈ ਹੋਏ ਸਹਾਇ। ਹੁਣ ਲੋੜ ਹੈ ਬਚਨਾਂ ਨੂੰ ਕਮਾਉਣ ਦੀ, ਨੇਮ ਬਣਾ ਕੇ ਨਾ ਜੇ ਆਪਾਂ ਕੋਸ਼ਿਸ਼ ਕਰੀਏ ਸਵੇਰੇ ਸ਼ਾਮ ਜਦੋਂ ਵੀ ਸਮਾਂ ਲੱਗੇ, ਨਿਤਨੇਮ ਤੋਂ ਬਾਅਦ ਜਦੋਂ ਵੀ ਆਪ ਜੀ ਨੂੰ ਚੰਗਾ ਸਮਾਂ ਲੱਗੇ, ਸਮੇਂ ਅਨੁਸਾਰ ਵੀਹ ਮਿੰਟ, ਪੱਚੀ ਮਿੰਟ, ਅੱਧਾ ਘੰਟਾ ਬਾਰ ਬਾਰ ਧੰਨ ਸ੍ਰੀ ਹਰਿਕ੍ਰਿਸ਼ਨ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਫਿਰ ਨਾਲ ਨਾਲ ਜਾਪ ਕਰੀਏ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਪੰਜ ਵਾਰੀ ਕਹਿ ਲਈਏ ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਫਿਰ ਕਹਿਣਾ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਧੰਨ ਸਾਹਿਬ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਨਾਲ ਉਚਾਰਨ ਕਰੀਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਈ। ਇਸ ਤਰ੍ਹਾਂ ਕਰਦਿਆਂ ਕਰਦਿਆਂ ਨਾ ਕੁਝ ਹੀ ਦਿਨਾਂ ਬਾਅਦ ਆਪ ਦੇਖੋਗੇ ਤੁਹਾਡੇ ਘਰ ਵਿੱਚ ਆਨੰਦ ਬਣ ਗਿਆ, ਸਭ ਤਰ੍ਹਾਂ ਦੀ ਖੁਸ਼ੀਆਂ ਤੇ ਸਭ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ। ਤੇ ਹਰ ਕਾਰਜ ਵਿੱਚ ਗੁਰੂ ਤੇਗ ਬਹਾਦਰ ਜੀ ਤੇ ਹਰਕ੍ਰਿਸ਼ਨ ਜੀ ਮਹਾਰਾਜ ਤੁਹਾਡੇ ਸਹਾਇਕ ਨੇ। ਤੇ ਮਹਾਰਾਜ ਜੀ ਦੀ ਜੋਤ, ਅੱਠਵੇਂ ਪਾਤਸ਼ਾਹ, ਅੱਠਵੇਂ ਨਾਨਕ ਤੇ ਨੌਵੇਂ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ, ਭਾਵ ਇਹ ਰੱਬ ਦੀ ਜੋਤ ਹੈ, ਗੁਰੂ ਨਾਨਕ ਦੇਵ ਮਹਾਰਾਜ ਵਰਦੀ ਹੈ। ਸੋ ਜ਼ਰੂਰ ਬਾਜਾਂ ਵਾਲੇ ਬਚਨ ਕਮਾਈਏ ਤੇ ਜ਼ਰੂਰ ਧੰਨ ਕਹੀਏ ਗੁਰੂ ਤੇਗ ਬਹਾਦਰ ਜੀ ਮਹਾਰਾਜ, ਧੰਨ ਸਾਹਿਬ ਸ਼੍ਰੀ ਹਰਿਕ੍ਰਿਸ਼ਨ ਜੀ ਮਹਾਰਾਜ। ਜਿਉਂ-ਜਿਉਂ ਜਪਾਂਗੇ ਆਨੰਦ ਬਣੇਗਾ, ਭਰੋਸਾ ਬਣੇਗਾ, ਕਿਰਪਾ ਹੋਏਗੀ ਤੇ ਕਾਜ ਰਾਸ ਹੋਣਗੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਆਪ ਸਹਾਈ ਹੋਣ ਜੀ।